ਹੇ ਸਸੀ ਗਾਰ ਜੀ ਹੇ ਸਸੀ ਗਾਰ ਜੀ ਹਾਂ ਬਾਜੀ ਅਸੀਂ ਹੈਗੇ ਕਵੈਦ ਜੀ ਠੀਕ ਹੈ ਜੀ ਸਾਡਾ ਏਜੰਟ ਹੈਗਾ ਗਗਨ ਚੱਬਿਆਲ ਸੈਣੀ ਜੀ ਗਗਨ ਐਂਟਰਪ੍ਰਾਈਜ਼ ਦੁਕਾਨ ਹੈ ਠੀਕ ਹੈ ਜੀ ਤੇ ਬਾਜੀ ਸਾਡਾ ਜਿਹੜਾ ਰਵਾਬ ਹੈ ਇੱਥੇ ਕਮੈਤੀ ਉਹ ਸਾਡੇ ਨਾਲ ਕਰਦਾ ਜੀ ਕੁੱਟ ਮਾਰ ਆਣ ਕੇ ਕਮਰੇਾਂ 'ਚ 18 ਘੰਟੇ ਕੰਮ ਕਰਦੇ ਆਂ 18 ਘੰਟੇ ਦੀ ਕੰਮ ਕਰਦੇ ਆ ਉਹ ਕਹਿੰਦਾ 18 ਨਹੀਂ ਤੁਸੀਂ 24 24 ਘੰਟੇ ਕਰੋ ਕੰਮ ਕਿ ਮੈਨੂੰ ਆਰਡਰ ਦਾ ਮਤਲਬ ਹੈ ਜੀ ਠੀਕ ਹੈ ਖੇ ਮਰੋ ਆਹ ਦਿੰਦਾ ਨਾਂ ਦਾ ਰੋਟੀ ਕਹਿੰਦੇ ਆ ਟਾਈਮ ਨਾਲ ਉਹ ਕਹਿੰਦਾ ਤੁਹਾਨੂੰ ਮੈਂ ਕੰਪਨੀ ਤੋਂ ਬਾਹਰ ਕੱਢ ਕੇ ਤੁਹਾਡੇ ਤੇ ਮੈਂ ਕੇਸ ਕਰਨਾ ਠੀਕ ਆ ਭਾਜੀ ਤੇ ਭਾਜੀ ਅਸੀਂ ਆ ਗਏ ਤੇ ਫੋਸੇ ਬਹੁਤ ਕਸੂਤੇ ਜੀ ਠੀਕ ਆ ਜੀ ਨਾ ਦੀ ਕਿਤੇ ਜਾਣ ਜੋਗੇ ਨਾ ਦੇ ਜੀ ਦੁਆ ਕਰਨ ਜੋਗੇ ਠੀਕ ਆ ਜੀ ਇਹ ਕਹਿੰਦਾ 5 500 ਰੁਪਇਆ ਦਿਓ ਫੇ 500 ਕਿਹੜੀ ਦੇ ਦਿਓ ਤਾਂ ਇੰਡੀਆ ਜਾਓ ਵਾਪਸ ਹੁਣ 500 ਕਿੱਥੋਂ ਲਿਆਈਏ ਅਸੀਂ ਐ ਥੋੜਾ ਨੀ ਤਾਂ ਇਕੱਠੀ ਸਾਡੇ ਨਾਲ ਏਜੰਟ ਨੇ 2 2 ਲੱਖ ਰੁਪਇਆ ਲੈ ਕੇ ਅਸੀਂ ਤਾਂ ਇੱਥੇ ਟੱਪੜ ਰੂਲੇ ਉਪੇ ਸਾਡੇ ਆਪ ਸ਼ਕਲਾ ਦੇਖ ਲਓ ਸਾਡੀਆਂ ਸੁੱਕ ਗਈਆਂ ਹੀ ਆ ਗਏ ਬੁਰਾ ਹਾਲ ਹੋਇਆ ਸਾਡਾ ਇਹ ਨਹੀਂ ਤਾਂ ਕੀਤੀ ਸੀ ਏਜੰਟ ਨੂੰ ਠੀਕ ਹੈ ਜੀ ਹੁਣ ਉਹਨੇ ਆਪਣਾ ਉੱਥੇ ਕੰਮ ਕੀਤਾ ਹੈ کاروبار ਆਪਣਾ ਚਲਾਇ ਜਾਂਦਾ ਜੀ ਐਦਾ ਬੰਦੇ ਪਤਾ ਕੇ 2-2 ਲੱਖ ਰੁਪਏ ਲਈ ਜਾਂਦਾ 1.5 ਲੱਖ ਇੱਥੇ ਮੰਗੀਆਂ ਜਾਂਦੇ ਕਿੱਥੋਂ ਅਸੀਂ ਕਰਦੀ ਜੀ ਸਾਰੇ ਨਵੇਂ ਆ ਗਾ ਨਹੀਂ ਮਿਲੀ ਜੀ 5 ਮਹੀਨੇ ਹੋ ਗਏ ਸਾਨੂੰ ਆਇਆ ਨੂੰ ਇੱਥੇ ਸਾਨੂੰ ਇੱਕ ਪੰਜੀ ਨਹੀਂ ਦਿੱਤੀ ਇਹ ਨਹੀਂ ਬੋਲ ਜੀ ਰੋਟੀ ਪਾਣੀ ਦਾ ਖਰਚਾ ਦਿੰਦੇ ਆ ਜੀ ਬੱਸ ਕਹਿੰਦੇ ਠੀਕ ਆ ਕਹਿੰਦੇ ਇੰਨੀ ਕਿਥੋਂ ਮਾਰ ਜੀ 18 ਘੰਟੇ ਲਾ ਕੇ ਅਸੀਂ ਡਿਲੀਵਰੀ 'ਚ ਡਿਲੀਵਰੀ 'ਚ ਆਰਡਰ ਨਹੀਂ ਪੂਰੇ ਹੁੰਦੇ ਆ ਕੇ ਚਪੇੜਾ ਮਾਰਦਾ ਫਿਰ ਕੁੱਟਦਾ ਆਇਆ ਉਂਡੇ ਲਾ ਕੇ ਭਾਈ ਅੰਦਰ ਘੋੜਦਾ ਜੀ ਬੰਦੇ ਨੇ ਇੱਕ ਇਕੱਲੇ ਇਕੱਲੇ ਨਹੀਂ ਜਾਣੇ ਜੀ ਕੀ ਕਰੀਏ ਭਾਈ ਤੁਹਾਨੂੰ ਦੱਸੋ ਜੀ ਹੁਣ ਸ਼ੈਸ਼ਨ ਸਾਡੀ ਸੁਣੇ ਤੇ ਗगन ਜਿਹੜਾ ਏਜੰਟਾ ਚੱਬੇ ਵਾਲ ਤੋਂ ਖਾਲਸਾ ਕਾਲਜ ਦੇ ਨਾਲ ਤਾਂ ਉਹਦੀ ਕਿਰਪਾ ਕਰਕੇ ਸਾਡੇ ਤੇ ਕਿਰਪਾ ਕਰਿਓ ਤੇ ਉਹਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਸ਼ੈਸ਼ਨ ਨੂੰ ਸਾਡੀ ਬੇਨਤੀ ਆ ਅਸੀਂ ਇੱਥੇ ਫਸਿਓ ਆ ਸਾਡੇ ਤੋਂ 18-18 ਘੰਟੇ ਕੰਮ ਲੈਂਦੇ ਆ ਤੇ ਉਹ ਪੂਰਾ ਨਹੀਂ ਹੁੰਦਾ 18 ਘੰਟੇ ਡਿਲੀਵਰੀ ਚਾਸੀਂ ਫੂਡ ਡਿਲੀਵਰੀ ਉਹਦੇ ਚਾ ਉਹ ਚ ਨਹੀਂ ਆਰਡਰ ਪੈਂਦੀ ਤਾਂ ਅਸੀਂ ਕੀ ਕਰੀਏ ਹੁਣ ਤੇ ਏਜੰਟ ਤਾਂ ਪੈਸੇ ਲੈ ਕੇ ਵਿਲਾ ਹੋ ਗਿਆ ਹਲਤਾਹ ਰਾਜੀ ਕੰਪਨੀ ਦਾ ਠੀਕ ਹੈ ਜੀ ਨਾ ਕੋਈ ਇਚ ਆਇਓ ਤੇ ਨਾ ਕੋਈ ਫਸਿਓ ਜੀ ਇਦਾਂ ਦੇ ਏਜੰਟਾਂ ਕੋ ਅੱਧੇ ਇਹ ਸਲਾਹ ਦਿੰਨੇ ਆ ਜੀ ਸਾਡੇ ਇਹ ਸਲਾਹ ਦਿੰਨੇ ਨਵੇਂ ਮੁੰਡੇ ਨਾ ਆਇਓ ਕੋਈ ਵੀ ਸਾਰੇ ਫਰੈਸ਼ਰ ਹੀ ਆ ਨਵੇਂ ਮੁੰਡੇ ਚੱਕਦੇ ਆ ਤਾਂ ਉਹਨਾਂ ਨੂੰ ਕੁੱਟਦੇ ਮਾਰਦੇ ਆ ਇਸ ਕਰਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰਿਆਂ ਨੂੰ ਕਿ ਸੈਸ਼ਨ ਗਗਨ ਤੇ ਕਾਰਵਾਈ ਕੀਤੀ ਜਾਵੇ ਜਿਹੜਾ ਚੱਬੇ ਵਾਲ ਤੋਂ ਆ ਏਜੰਟ ਆ ਹੋ ਗਗਨ ਸੈਣੀ ਖਾਲਸਾ ਕਾਲਜ ਦੇ ਨਾਲ ਉਹਦੀ ਸ਼ਾਪ ਆ ਉਹਦਾ ਦਫ਼ਤਰ ਆ ਆਈ ਥਿੰਕ ਉਹਦੇ ਤੋਂ ਲਾਇਸੈਂਸ ਵੀ ਨਹੀਂ ਹੈਗਾ ਸਾਡੀ ਸੁਣਦਾ ਨਹੀਂ ਕੰਦਾ ਮਰੋ ਪਿੱਟੋ ਜੋ ਮਰਜੀ ਕਰੋ ਮੈਨੂੰ ਨਹੀਂ ਲੋੜ ਜੋ ਤੁਸੀਂ ਪੈਸੇ ਦੇ ਦਿੱਤੇ ਆ ਸੰਤਾਂ ਨੂੰ ਭੇਜਤਾ ਆ ਤੇ ਸੈਸ਼ਨ ਸਾਡੇ ਤੇ ਕਾਰਵਾਈ ਇਹਨਾਂ ਤੇ ਕਰੀ ਜਾਵੇ ਸਾਡੀ ਸੈਸ਼ਨ ਸਾਡੀ ਸੁਣਾਈ ਕਰੇ ਸੁਣਾਈ ਕਰਕੇ ਤਾਂ ਇਹਦੇ ਤੇ ਕਾਰਵਾਈ ਕੀਤੀ ਜਾਵੇ ਹੱਥ ਜੋੜ ਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰੇ ਟਿੰਨਾ ਦੀ ਬਾਕੀ ਸਾਡੇ ਮੁੰਡੇ ਸੁੱਤੇ ਹੋ ਆ ਥੱਕ ਕੇ ਆਏ ਹੋ ਆ 14 14 ਘੰਟੇ ਲਾ ਕੇ ਤੇ ਸਾਡੀ ਬੇਨਤੀ ਆ ਸੈਸ਼ਨ ਨੂੰ ਤੇ ਗਗਨ ਤੇ ਕਾਰਵਾਈ ਕੀਤੀ ਜਾਵੇ ਸਤਿ ਸ੍ਰੀ ਅਕਾਲ